ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਫਾਇਰ ਬ੍ਰਿਗੇਡ ਕੋਲ ਕੀ ਹੋਇਆ?
ਭਾਈ ਟੀਕੇ ਲਾਉਂਦੇ ਆ ਭਾਈ, ਇਹਨਾਂ ਦੀ ਖਬਰ ਲਾ।
ਕਿਹੜੇ? ਆ ਆ ਦੇਖੋ ਤੁਸੀਂ।
ਮੇਰੇ ਪਾਇਆ ਜੀ ਇਹਨਾਂ ਨੇ।
ਹਾਂ, ਕੀ ਹੋਇਆ ਕੀ ਹੈ?
ਸਰ ਪਾੜਤਾ ਮੁੰਡੇ ਨੇ।
ਹਾਂ, ਕੀ ਹੈ?
ਨਾਲ ਇਹਨੇ ਹੋਰ ਬੰਦਾ ਉਹਨੇ ਮਾਰੀ ਇੱਟ।
ਕਿੰਨੇ ਮਾਰੀ?
ਇਸ ਬੰਦੇ ਨੇ। ਇਹਨੇ ਪੈਸੇ ਖੋਏ, ਉਹਨੇ ਇੱਟ ਮਾਰ ਕੇ ਉਹਨੇ ਉਹਨੇ ਮਾਰੀ, ਉਹ ਭੱਜਿਆ ਮੂਹਰੇ ਹੀ। ਸਰ, ਇਹਦੀ ਖਬਰ ਲਾਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਨਾਮ ਤੇਰਾ ਓਏ? ਕੀ ਨਾਂ ਕੀ ਤੇਰਾ? ਇੱਧਰ ਦਿਖਾ ਤੇਰਾ।
ਇਹ ਚਿਹਰੇ ਦਿਖਾਓ ਸਰ।
ਇੱਕ ਮਿੰਟ, ਇੱਧਰ ਲਿਆਓ, ਇੱਧਰ ਲਿਆਓ। ਤੇ ਤੇਰਾ ਨਾਂ ਕੀ ਆ? ਆ ਦੇਖੋ ਤੁਸੀਂ।
ਆ ਠੀਕ ਹੈ ਜੀ, ਇਹਨਾਂ ਕੋਲ ਬਰਾਮਦ ਹੋਇਆ।
ਕਿਹੜੇ ਆ ਟੀਕੇ ਦਿਖਾਓ ਇੱਧਰ।
ਉਹ ਬਰਾਮਦ ਤਾਂ ਗੱਲ ਹੀ ਨਹੀਂ ਸੁਣਦੇ।
ਕੋਈ ਗੱਲ ਨਹੀਂ, ਆ ਦੇਖੋ ਤੁਸੀਂ ਟੀਕੇ। ਕੀ ਹੋਇਆ, ਕੀ ਹੈ ਮਸਲਾ, ਕੀ ਹੋਇਆ?
ਬਾਈ ਜੀ, ਇੱਥੇ ਦਿਹਾੜੀਦਾਰ ਕਰਦੇ ਅਸੀਂ।
ਹਾਂ।
ਅਸੀਂ ਮਜ਼ਦੂਰ ਦੇ ਚੌਕ ਵਿੱਚ ਹੁੰਦੇ ਹਾਂ।
ਪਤਾ ਲੱਗਣਾ ਚਾਹੀਦਾ ਕਿੱਥੇ ਗਏ ਉਸ ਵਕਤ ਕੀ ਇਹਨਾਂ ਪਤਾ।
ਸਾਡੇ
ਆ ਦੋ ਜਣੇ ਨੇ, ਦੋ
ਦੋ ਮਿੰਟ ਬਾਅਦ ਛੁੱਟ ਜਾਣਗੇ।
ਦੋ ਜਣੇ ਨੇ, ਦੇਖੋ ਇੱਕ ਮਿੰਟ, ਆ ਬੰਦੇ ਨੇ ਆ ਟੀਕਾ ਦਿਖਾਓ, ਆ ਦੱਸੋ।
ਇਹ ਲੇਬਰ ਟੀਕਾ ਗੋਲ ਗੱਲ ਨੂੰ ਕੁੱਟਦੇ ਨਹੀਂ।
ਕੀ ਹੋਇਆ, ਕੀ ਹੈ?
ਅਸੀਂ ਬੈਠੇ ਅਸੀਂ ਅਸੀਂ ਬੈਠੇ ਅਸੀਂ ਬੈਠੇ ਸੀ, ਸਾਡੇ ਡੰਡੇ ਮਾਰਨ ਲੱਗੇ ਇਹ ਚੋਰ ਆਏ ਮੁੰਡੇ, ਸਾਡੇ ਪੈਸੇ ਖੋ ਕੇ ਸਾਡੇ ਪੈਸੇ ਖੋ ਕੇ ਭੱਜ ਰਹੇ ਸੀ।
ਤੁਹਾਡੇ ਕੋਲ? ਓਏ, ਇੱਕ ਇੱਕ ਕਰਕੇ। ਇੱਕ ਮਿੰਟ ਯਾਰ।
ਸਾਡੇ ਪੈਸੇ ਖੋ ਕੇ ਭੱਜ ਰਹੇ ਸੀ।
ਅੱਛਾ, ਫੇਰ ਕਿੰਨੇ ਜਣੇ ਸੀ ਇਹ?
ਇਹ ਬਾਈ ਜੀ, ਰੋਜ਼ ਚੋਂ ਇੱਕ ਫੜਦੇ ਗੋਲ ਵਾਲਾ।
ਹਾਂ, ਚਲੋ ਇੱਥੇ ਹੀ ਸੀ।
ਕੈਪਸੂਲਾਂ ਫੜਦੇ ਰੋਜ਼। ਦਸ ਮਿੰਟਾਂ ਬਾਅਦ
ਤੁਸੀਂ ਕਿੰਨੇ ਜਣੇ ਸੀ?
ਹਾਂਜੀ, ਅਸੀਂ ਤਿੰਨ ਜਣੇ ਸੀਗੇ ਭਾਜੀ।
ਹਾਂਜੀ, ਇਹਨਾਂ ਨੇ ਇੱਟ ਮਾਰੀ ਜੀ ਮੇਰੇ।
ਖੜ ਜਾ ਯਾਰ।
ਉਹ ਬਾਈ ਨਹੀਂ ਹੋਇਆ ਨਾ।
ਵੀਰੇ ਇੱਕ ਵੀਰੇ, ਇਹਨਾਂ ਨੇ ਨਾ ਲੇਬਰ ਲੇਬਰ ਚੌਕ 'ਚ ਆ ਕੇ ਸਾਰਿਆਂ ਨਾਲ ਧੱਕਾਸ਼ਾਹੀ ਕਰਨ ਲੱਗ ਗਏ, ਮਾਰਨ ਲੱਗ ਗਏ, ਜੇਬ 'ਚੋਂ ਪੈਸੇ ਕੱਢਦੇ ਰਹੇ। ਹੋਰ ਦੱਸੋ।
ਪੈਸੇ ਕੱਢਦੇ ਰਹੇ।
ਹੋਰ ਜੇਬ 'ਚੋਂ ਪੈਸੇ ਕੱਢੀ ਜਾ ਰਹੇ ਸੀਗੇ ਸਾਡੀ ਜੇਬਾਂ 'ਚੋਂ, ਦੱਸੋ।
ਅੱਛਾ, ਇੱਥੇ ਬੈਠੇ ਸੀ?
ਅਸੀਂ ਉੱਥੇ ਚਾਹ ਪੀਣ ਗਏ ਸੀਗੇ ਹਾਂਜੀ, ਅਸੀਂ ਲੇਬਰ ਦਾ ਕੰਮ ਕਰਦੇ ਆ ਭਾਜੀ।
ਤੁਸੀਂ ਕੀ ਕੰਮ ਕਰਦੇ ਹੋ? ਅੱਛਾ।
ਹੋਰ ਸਾਡੇ ਹੱਥ ਦੇਖ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ।
ਸਾਡੇ ਡੰਡੇ ਮਾਰੇ ਇਹਨਾਂ ਨੇ।
ਕਿਉਂ, ਕਾਹਦੇ ਵਾਸਤੇ?
ਐਵੇਂ ਹੀ ਖੋਲ ਪੈਸੇ ਪੈਸੇ ਖੋ ਰਹੇ ਸੀ। ਅਸੀਂ ਬੋਲ ਰਹੇ ਸੀ, ਸਾਡੀ ਮਿਹਨਤ ਇਹ ਕਿਉਂ ਖੋਈ ਜਾਂਦੇ ਹੋ?
ਕਿੰਨੇ ਜਣੇ ਸੀ ਇਹ?
ਇਹ ਤਿੰਨ ਚਾਰ ਜਣੇ ਸੀ, ਦੋ ਜਣੇ ਨੂੰ ਫੜ ਲਿੱਤਾ ਜੀ।
ਆ ਆ ਦੇਖੋ ਸਿਰਿੰਜ, ਇਹ ਫੜੇ ਨੇ ਇਹਨਾਂ ਨੇ ਤੇ ਕੁੱਟਿਆ ਫਿਰ ਸਾਰਿਆਂ ਨੂੰ।
ਮੁੜੋ ਥੱਲੇ ਦਾ ਕੁੱਟਾ ਨਹੀਂ, ਪੁਲਿਸ ਤਾਂ ਕੁੱਟਦੀ ਨਹੀਂ ਸਾਡੇ।
ਤਿੰਨ ਜਣੇ ਸੀ,
ਤਿੰਨ ਜਣੇ ਸੀ, ਇੱਕ ਭੱਜ ਗਿਆ।
ਇਹ ਇੱਥੇ ਹੀ ਬੈਠਦੇ ਆ, ਇੱਥੇ ਹੀ ਬੈਠਦੇ ਆ। ਇਹ ਹਮੇਸ਼ਾ ਇੱਥੇ ਹੀ ਬੈਠਦੇ ਆ।
ਉਹ ਯਾਰ, ਤਾਂ ਕੈਪਸੂਲ ਫੜ ਕੇ ਪੰਦਰਾਂ ਬਾਰਾਂ ਛੱਡ ਦਿੰਦੇ ਆ।
ਯਾਰ, ਆਰਾਮ ਨਾਲ, ਮੈਂ ਜਦੋਂ ਪੁੱਛੂੰਗਾ।
ਇਹ ਤਾਂ ਮੀਡੀਆ ਚਲੋ ਚਲੋ ਆਊਗਾ। ਆਪਾਂ ਦੱਸ ਸਕਦੇ ਆ ਵੀ ਇਹਨਾਂ ਇਹਨਾਂ ਦੀ ਜੇਬਾਂ ਚੋਂ ਹੀ ਨਸ਼ਾ ਨਸ਼ਾ ਪਦਾਰਥ ਚੀਜ਼ਾਂ ਵੀ ਨਿਕਲੀਆਂ ਇਹਨਾਂ ਜੇਬਾਂ ਚੋਂ।
ਹਾਂ, ਹਾਂ, ਦੱਸੋ, ਹੁਣ ਦੱਸੋ।
ਆ ਬਾਈ ਦੇ ਹੱਥ 'ਚ ਕੈਪਸੂਲ
ਆਹ ਦੇਖੋ, ਇਹਨਾਂ ਕੋਲੋਂ ਟੀਕੇ ਫੜੇ। ਸਾਡਾ ਗਿਆਨੀ ਗੁਰਸੁਖ ਭਾਈ ਆਇਆ, ਕਹਿੰਦਾ ਯਾਰ ਮੈਥੋਂ ਧੱਕੇ ਨਾਲ ਪੈਸੇ ਖੋਹੰਦੇ ਆ ਨਸ਼ੇੜੀ ਬੰਦੇ। ਅਸੀਂ ਰੋਟੀ ਖਾਂਦੇ, ਰੋਟੀ ਉਹ ਪਈ ਆ ਉਹ ਮੇਰੇ ਕੋਲ ਖੁੱਲੀ, ਛੱਡ ਕੇ ਭੱਜੇ ਵੀ ਯਾਰ ਤੇਰੇ ਨਾਲ ਇਹ ਧੱਕਾ ਹੋਣਾ, ਅਸੀਂ ਤਾਂ ਦਾਰੂ ਪਹਿਲਾਂ ਪੀਣ ਵਾਲੇ ਬੰਦੇ ਆ, ਤੇਰੇ ਸੋਖੀ ਨਾ ਹੁੰਦਾ। ਅਸੀਂ ਭੱਜੇ, ਫੜੇ ਦੋ ਬੰਦੇ ਫੜੇ, ਇੱਕ ਭੱਜ ਗਿਆ। ਇੱਥੇ ਰੋਜ਼ ਕੈਪਸੂਲ ਵੇਚਦਾ ਚੌਂਕ ਦੇ ਵਿੱਚ।
ਪੁਲਿਸ ਇਹ ਪੁਲਿਸ ਮੁਲਾਜ਼ਮ ਹੋਣੇ, ਉਹਨਾਂ ਨੂੰ ਲੈ ਕੇ ਗੱਡੀ 'ਚ ਪਾ ਕੇ ਗਾਂਹ ਜਾ ਕੇ ਛੱਡ ਛੱਡ ਦੇਣਗੇ ਜੀ।
ਉਹ ਦੋ ਘੰਟੇ ਬਾਅਦ ਇਹ ਇਹ ਰੋਜ਼ ਇੱਥੇ ਬੈਠਦੇ ਆ?
ਕੋਈ ਪਰਚਾ ਨਹੀਂ ਕਰਨਾ ਜੀ ਇਹਨਾਂ ਤੇ।
ਹਾਂ, ਰੋਜ਼।
ਇਹ ਰੋਜ਼ ਇੱਥੇ ਬਹਿੰਦੇ ਆ।
ਰੋਜ਼ ਇੱਥੇ ਹੁੰਦੇ?
ਹਾਂਜੀ, ਰੋਜ਼।
ਕੰਮ ਕੀ ਕਰਦੇ ਆ?
ਕੁਝ ਨਹੀਂ ਕਰਦੇ।
ਚੋਰੀਆਂ ਕਰਦੇ ਨਾ।
ਚੋਰੀ ਕਰਦੇ ਜੀ ਇਕੱਲੀ।
ਚੋਰੀਆਂ।
ਇਹਨਾਂ ਦਾ ਚੋਰੀਆਂ ਦਾ ਪੇਸ਼ਾ।
ਸੋ ਸੋ ਦੇਖੋ, ਚ- ਮੇਰੀ ਗੱਲ ਸੁਣੋ, ਤੁਸੀਂ ਇਹ ਵੇਖਿਆ ਵੀ ਇੱਥੇ ਇਹ ਜਿਹੜੇ ਮਜ਼ਦੂਰ ਨੇ ਇੱਥੇ ਬੈਠਦੇ ਨੇ। ਇਹ ਤੁਸੀਂ ਇਹ ਵੇਖੋ ਵੀ ਇੱਥੇ ਮਜ਼ਦੂਰ ਬੈਠਦੇ ਨੇ, ਇਹਨਾਂ ਨੇ ਹੋਇਆ ਕੀ? ਟੀਕੇ ਫੜ ਲਏ, ਹੋਰ ਕੀ? ਟੀਕਿਆਂ ਤੋਂ ਇਲਾਵਾ ਹੋਰ ਕੀ ਕੀ ਕੁਛ ਇਹਨਾਂ ਕੋਲ ਟੀਕੇ ਤੋਂ ਇਲਾਵਾ ਹੋਰ ਕੀ ਫੜਿਆ ਉਹਨਾਂ ਚੋਂ?
ਹੈ? ਕੀ? ਉਹ ਤਾਂ ਗੋਲੀਆਂ ਰੋਜ਼ ਫੜੀਆਂ ਜਾਂਦੀਆਂ, ਘੰਟੇ ਬਾਅਦ ਬੰਦਾ ਉੱਥੇ ਆ ਜਾਂਦਾ। ਇਹ ਸਭ ਕੁਝ ਚੱਲਦਾ ਯਾਰ। ਦਸ ਮਿੰਟਾਂ ਬਾਅਦ ਛੁੱਟ ਕੇ ਇੱਥੇ ਆਏ ਤੇ ਉਹ ਉੱਥੇ ਹੀ ਕੋਲੇ ਦਿਹਾੜੇ ਚੌਕ ਵਾਲੇ ਨਾਲ ਖੜਦੇ ਆ। ਰੋਜ਼ ਕੈਪਸੂਲ ਫੜੀ ਦਾ, ਪੰਦਰਾਂ ਮਿੰਟ ਬਾਅਦ ਬੰਦਾ ਉੱਥੇ ਹੁੰਦਾ।
ਸੋ ਤੁਸੀਂ ਇਹ ਦੇਖੇ ਹਾਲਾਤ ਕਿਸ ਤਰੀਕੇ ਨਾਲ ਇਹ ਸਾਰੇ ਜਿਹੜੇ ਇੱਥੇ ਲੇਬਰ ਕਰਨ ਆਉਂਦੇ ਨੇ, ਤੁਸੀਂ ਚੌਂਕ ਦੇ ਵਿੱਚ ਦੇਖ ਲਿਆ, ਸਾਰੇ ਜਣੇ ਬੈਠੇ ਨੇ। ਠੀਕ ਹੈ ਵੀ ਇੱਥੇ ਬਹਿਣਾ ਹੀ ਹੈ, ਕਿੱਥੇ ਜਾਣੀ ਹੈ?
ਉਹ ਯਾਰ ਪੰਦਰਾਂ ਮਿੰਟ ਬਾਅਦ ਕੈਪਸੂਲਾਂ ਫੜਦੇ, ਦਸ ਮਿੰਟਾਂ ਬਾਅਦ ਉੱਥੇ ਆ ਜਾਂਦਾ। ਜੇ ਨਹੀਂ ਆਉਂਦਾ ਦੱਸੋ। ਵੀਹ ਵਾਰੀ ਮੇਰੇ ਸਾਹਮਣੇ ਆਇਆ ਬੰਦਾ, ਵੀਹ ਵਾਰੀ ਕੈਪਸੂਲਾਂ ਫੜਿਆ।
ਕੈਮਰਾ ਇੱਧਰ ਹੈ।
ਕਿੱਧਰ ਮਰਜੀ ਹੋਏ, ਵੀਹ ਮਿੰਟਾਂ ਬਾਅਦ ਕੈਪਸੂਲਾਂ ਫੜਿਆ ਤੇ ਘੰਟੇ ਬਾਅਦ ਇੱਥੇ ਆਇਆ।
ਓਏ ਉਹਨੂੰ ਓਏ ਉਹਨੂੰ ਦਿਖਾਣਾ, ਮੈਨੂੰ ਦੱਸ ਕੇ ਕੀ ਲੈਣਾ ਫਿਰ ਤੂੰ?
ਘੰਟੇ ਬਾਅਦ ਇੱਥੇ ਆ ਜਾਂਦਾ ਬੰਦਾ। ਹਾਂ, ਫਿਰ ਫਿਰ ਕੀ ਹੋ ਗਿਆ ਉਹਨੂੰ? ਉਹ ਕਹਿੰਦਾ ਜੀ ਛੱਡਤਾ, ਛਿੱਤਰ ਮਾਰੇ ਚਾਰ, ਛੱਡਤਾ, ਮਾਲ ਫੜਿਆ ਗਿਆ, ਮਾਲ ਫੜਿਆ ਗਿਆ, ਮੇਰੇ ਕੈਪਸੂਲ ਖੋਲੇ, ਮੈਨੂੰ ਛੱਡਤਾ। ਉਹਦਾ ਵੀ ਬੈਂਗਣ ਫੜ ਲਿਆ, ਸਾਡੇ ਕੋਲੇ ਆ ਕੇ ਦਿਹਾੜੀ ਦੇ ਉੱਪਰ ਖੜ ਜਾਂਦਾ।
ਇਹ ਹਾਲਾਤ ਤੁਸੀਂ ਦੇਖ ਲਓ ਵੀ ਜਿਹੜਾ ਇਹ ਕਹਿੰਦੇ ਨੇ ਵੀ ਇਹ ਜਿਹੜਾ ਕੈਪਸੂਲ ਫੜੇ ਜਾਂਦੇ ਨੇ, ਆ ਇੰਜੈਕਸ਼ਨ ਫੜੇ ਗਏ ਨੇ।
ਆ ਲਓ ਜੀ। ਉਹ ਭਰਾਵਾ ਛੱਡਣ ਵਾਲੇ ਮੁਲਾਜ਼ਮੀ ਆ, ਮੁਲਾਜ਼ਮ ਫੜ ਕੇ ਲੈ ਫਿਰ ਛੱਡ ਦੇ, ਕਿਉਂ ਪਰਚਾ ਪਾਉਣ, ਅੰਦਰ ਜਾਣ। ਉਹ ਛੱਡਣ ਵਾਲੇ ਵੀ ਮੁਲਾਜ਼ਮੀ ਆ ਬਈ ਜੀ।
ਚੱਲ ਕੋਈ ਨਾ, ਇਹਨਾਂ ਨੇ ਆਊ
ਬੰਦਾ ਇੱਕ ਵਾਰੀ ਫੜ ਲਿਆ, ਛੱਡਣ ਨਾਲ ਕੀ ਮਤਲਬ? ਪਰਚਾ ਪਾਓ, ਅੰਦਰ ਜਾਵੇ, ਫਿਰ ਤਾਂ ਪਤਾ ਲੱਗੇ।
ਕੋਈ ਵੀ ਨਹੀਂ ਗਿਆ।
ਇੱਕ ਵਾਰੀ ਬੰਦੇ ਨੂੰ ਦਸ ਸਾਲ ਦੀ ਸਜ਼ਾ ਹੋਵੇ, ਭੈਣ ਦੀ ਕੋਈ ਦਸ ਵਾਰੀ ਸੋਚਦਾ।
ਓਏ ਆਇਆ, ਚੱਲ ਬਸ ਆਇਆ ਉਰੇ ਉਰੇ।
ਹਾਂ।
ਇਹ ਦੇਖੋ ਜੀ, ਇਹ ਰੋਸ਼ ਹੈ।
ਓਏ ਆਇਆ,
ਰੋਜ਼ ਬਈ ਫੜੀਦਾ, ਰੋਜ਼ ਛੱਡੀਦਾ, ਰੋਜ਼ ਕੈਪਸੂਲਾਂ ਫੜ ਕੇ ਲਿਆਉਂਦਾ, ਰੋਜ਼ ਛੱਡ ਦੇ। ਇਹ ਜਾਣ।
ਚੱਲ ਬਸ ਆ।
ਇਹ ਇਹ ਹਾਲਾਤ ਤੁਸੀਂ ਦੇਖ ਲਿਆ ਵੀ ਇਹ ਪੰਜਾਬ ਪੁਲਿਸ ਇੱਕ ਪਾਸੇ ਜਿਹੜਾ ਨਸ਼ਾ ਛਡਾਉਣ ਵਾਸਤੇ ਹੀ ਰੀਹੈਬਿਲਿਟੇਸ਼ਨ ਸੈਂਟਰ 'ਚ ਭੇਜ ਰਹੇ ਆ, ਦੂਜੇ ਪਾਸੇ ਅੱਜ ਕਾਰਵਾਈ ਹੋਈ ਹੈ ਜਨਤਾ ਨਗਰ ਤੇ। ਅੱਜ ਤੁਸੀਂ ਦੇਖੋ ਵੀ ਇੱਥੇ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਦੋ ਬੰਦੇ ਜਿਹੜੇ ਨੇ ਉਹ ਫੜੇ ਗਏ ਨੇ, ਚਿੱਟਾ ਲਾਉਂਦੇ, ਫਿਰ ਲੋਕਾਂ ਤੋਂ ਕੁਝ ਖੋਹੰਦੇ ਹੋਏ ਉਹਨਾਂ ਕੋਲੋਂ ਇੰਜੈਕਸ਼ਨ ਲੱਭੇ ਨੇ। ਪਰ ਹਾਲਾਤ ਤੁਸੀਂ ਵੇਖ ਲਓ ਕੀ ਨੇ। ਸੋ ਇਹ ਬੁਰੇ ਹਾਲਾਤ ਨੇ ਕਿ ਵੀ ਹੁਣੇ ਇੱਥੇ ਦੋ ਅ, ਸ਼ਖਸ ਸੀਗੇ ਜਿਨ੍ਹਾਂ ਕੋਲੋਂ ਨਸ਼ੇ ਦੇ ਅ, ਕੈਪਸੂਲ ਵੀ ਮਿਲੇ ਨੇ ਕਹਿੰਦੇ ਨੇ, ਔਰ ਇੰਜੈਕਸ਼ਨ ਉਹਨਾਂ ਕੋਲੋਂ ਮਿਲੇ, ਉਹਨਾਂ ਤੋਂ ਲੁ- ਉਹਨਾਂ ਲੋਕਾਂ ਤੋਂ ਲੁੱਟ ਖੋਹ ਕੀਤੀ ਤੇ ਪੀਸੀਆਰ ਦੀ ਟੀਮ ਆਈ, ਉਹਨਾਂ ਨੂੰ ਲੈ ਗਈ ਤੇ ਐਸਐਚਓ ਸਾਹਿਬ ਕੋਤਵਾਲੀ ਦੇ ਮੇਰੇ ਨਾਲ ਖੜੇ ਨੇ। ਸਰ, ਇਹ ਇਹ ਸਾਰਾ ਮਾਮਲਾ ਤੁਹਾਡੀ ਸਮਝ ਆ ਗਿਆ ਹੋਣਾ?
ਹਾਂ, ਦੇਖੋ ਜੀ, ਮੈਂ ਮੌਕੇ ਤੇ ਪਹੁੰਚਿਆ, ਪਤਾ ਲੱਗਿਆ ਸੀ ਇੱਥੇ ਕੁਝ ਲੇਬਰ ਚੌਂਕ ਵਾਲੇ ਕਿਹੜੇ ਆਪ ਵਿੱਚ ਹੀ ਵਰਕਰ ਕਿਹੜੇ ਇੱਥੇ ਬੈਠਦੇ ਨੇ, ਆਪ ਵਿੱਚ ਹੀ ਲੜੇ ਆ।
ਜੀ ਜੀ
ਇਹ ਲੜਾਈ ਦਾ ਕੀ ਕਾਰਨ ਹੈਗਾ, ਇਸ ਦੀ ਤਸਦੀਕ ਕਰ ਰਹੇ ਆ ਕਿ ਕਿਉਂ ਲੜੇ, ਕਿਉਂ ਮੁੰਡੇ ਦੋ ਆਏ, ਫਿਰ ਲੇਬਰ ਵਾਲੇ ਉਹਨਾਂ ਨਾਲ ਲੜਨ ਲੱਗ ਗਏ।
ਜੀ
ਇਹ ਸਭ ਦੇ ਘਟਨਾਕ੍ਰਮ ਦਾ ਕੀ ਮਾਮਲਾ ਹੈ, ਇਸ ਗੱਲ ਨੂੰ ਮੈਂ ਮੌਕੇ ਤੇ ਆ ਕੇ ਵੈਰੀਫਾਈ ਕਰ ਰਿਹਾ ਤੇ ਕਿਸ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਆਊਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਸਾਰੀ ਪੀਸੀਆਰ ਫੋਰਸ ਨੂੰ ਇੱਥੇ ਬੁਲਾ ਲਿਆ ਗਿਆ ਹੈਗਾ। ਮੈਂ ਖੁਦ ਆ ਗਿਆ, ਡਿਪਟੀ ਸਾਹਿਬ ਵੀ ਆ ਰਹੇ ਆ।
ਜੀ ਜੀ
ਇਸ ਚੀਜ਼ ਨੂੰ ਬੜਾ ਬਰੀਫਿੰਗ ਬਰੀਫ ਹੋਣ ਤੋਂ ਬਾਅਦ ਹੀ ਜਿਹੜਾ ਹੈਗਾ ਇਹ- ਇਹਨਾਂ ਸਖਤੀ ਤੇ ਐਕਸ਼ਨ ਲਿਆ ਜਾਏਗਾ।
ਸਰ, ਇਹ ਉਹਨਾਂ ਨੇ ਇਹ ਕਿਹਾ ਵੀ ਇਹ ਮੁੰਡੇ ਇੱਥੇ ਬੈਠਦੇ ਨੇ, ਇੱਥੇ ਹੀ ਨਸ਼ਾ ਕਰਦੇ ਨੇ, ਇੱਥੇ ਹੀ ਟੀਕੇ ਲਾਉਂਦੇ ਨੇ, ਇੱਥੇ ਹੀ ਕੈਪਸੂਲ ਕਰਦੇ ਨੇ। ਅੱਜ ਵੀ ਉਹਨਾਂ ਕੋਲੋਂ ਦੋ ਇੰਜੈਕਸ਼ਨ ਜਿਹੜੇ ਨੇ ਉਹ ਮਿਲੇ ਨੇ।
ਦੇਖੋ ਜੀ, ਫਿਲਹਾਲ ਮੇਰੇ ਇਸ ਮਾਮਲੇ ਦੇ ਵਿੱਚ ਇਹ ਇਹ ਗੱਲ ਧਿਆਨ ਦੇ ਵਿੱਚ ਨਹੀਂ ਕਿ ਕਿ ਪਹਿਲਾਂ ਕੀ ਹੋਇਆ, ਲੇਕਿਨ ਬਿਲਕੁਲ ਇੱਥੇ ਲੇਬਰ ਚੌਂਕ ਹੈ, ਇੱਥੇ ਸੈਂਕੜਿਆਂ ਦੀ ਗਿਣਤੀ ਸਵੇਰੇ ਲੇਬਰ ਆਉਂਦੀ ਆ ਤੇ ਜ- ਜਿਹੜੇ ਕਿ ਲੇਬਰ ਵਾਲੇ ਚਲੇ ਜਾਂਦੇ ਆ, ਬਾਕੀ ਇੱਥੇ ਬੈਠੇ ਰਹਿੰਦੇ ਨੇ ਉਸ ਆੜ ਦੇ ਵਿੱਚ। ਕੁਝ ਇਹਨਾਂ 'ਚ ਸ਼ਰਾਰਤੀ ਅਨਸਰ ਵੀ ਹੁੰਦੇ ਜਿਹੜੇ ਲਗਾਤਾਰ ਚੈੱਕ ਕਰਕੇ ਅਸੀਂ ਪਿੱਛੇ ਜੇ ਕਾ- ਕਾਫੀ ਕਾਰਵਾਈਆਂ ਇਹਨਾਂ ਦੇ ਵਿਰੁੱਧ ਕੈਪਸੂਲਾਂ ਵਾਲੀਆਂ ਜਾਂ ਹੋਰ ਕੀਤੀਆਂ ਹੈਗੀਆਂ।
ਜੀ ਜੀ।
ਅੱਜ ਵੀ ਇਹਨਾਂ ਨੂੰ ਪੂਰਾ ਇਸ ਘਟਨਾ ਨੂੰ ਦੇਖਦੇ ਹੋਏ ਹੋਰ ਬਰੀਕੀ ਨਾਲ ਦੇਖਿਆ ਜਾ ਰਿਹਾ। ਪਹਿਲਾਂ ਵੀ ਇੱਥੇ ਵਿਜੇ ਵਰਮਾ ਜੀ ਹੈਗੇ ਨੇ ਇੱਥੋਂ ਦੇ ਮੋਹਤਵਾਰ ਸਾਰੇ ਏਰੀਏ ਦੇ, ਕਿ ਪੁਲਿਸ ਪੋਸਟ ਵੀ ਅਸੀਂ ਉੱਥੇ ਲਾਈ ਆ ਤੇ ਅਸੀਂ ਇਨਸ਼ੋਰ ਕਰਦੇ ਹਾਂ ਕਿ ਇਸ ਨੂੰ ਹੋਰ ਕਿਹੜਾ ਹੈਗਾ ਡੀਪਲੀ ਕਰਕੇ ਸਾਰੇ ਐਂਗਲਾਂ ਤੋਂ ਦੇਖ ਕੇ ਕੰਮ ਕੀਤਾ ਜਾਵੇ।
ਪਰ ਇੱਥੇ ਕੁਝ ਲੋਕ ਇਹ ਕਹਿ ਰਹੇ ਆ ਵੀ ਇਹਨਾਂ ਨੂੰ ਲੈ ਜਾਂਦੇ ਆ, ਦਸ ਮਿੰਟਾਂ ਬਾਅਦ ਛੱਡ ਦਿੰਦੇ ਆ, ਕੋਈ ਕਾਰਵਾਈ ਨਹੀਂ ਕਰਦੇ ਪੁਲਿਸ ਵਾਲੇ।
ਦੇਖੋ ਜੀ, ਹਰੇਕ ਗੱਲ ਦੀ ਇੱਕ ਪ੍ਰੋਵੀਜ਼ਨ ਹੈਗੀ ਆ ਲਾ ਅਨੁਸਾਰ। ਜੇ ਕੋਈ ਅ, ਝਗੜਾ ਕਰਦਾ, ਉਹਨੂੰ ਪ੍ਰੀਵੈਂਟਿਵ ਚ ਕੰਮ ਕਰਦੇ ਆ। ਪ੍ਰੀਵੈਂਟਿਵ ਨੂੰ ਬਿਲਕੁਲ ਪੇਸ਼ ਕਰਨ ਤੋਂ ਬਾਅਦ ਇੱਕ ਬੇਲ ਬਾਉਂਡ ਤੇ ਛੱਡ ਹੀ ਦਿੱਤਾ ਜਾਂਦਾ ਹੈਗਾ, ਲੇਕਿਨ ਬਾਉਂਡ ਇਨਸ਼ੋਰ ਕਰਦੇ ਕਿ ਅਸੀਂ ਅੱਗੇ ਤੋਂ ਸੁਰੱਖਿਆ ਅ, ਸ਼ਾਂਤੀ ਬਣਾ ਕੇ ਰੱਖਾਂਗੇ। ਜੇ ਦੁਬਾਰਾ ਕਰਦੇ ਆ ਤਾਂ ਅਸੀਂ ਕੁਝਾਂ ਨੂੰ ਮੁੜ ਕੇ ਜੇਲ੍ਹ ਦੇ ਵਿੱਚ ਵੀ ਗਾਂਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਵੀ ਭੇਜਦੇ ਆ, ਤਾਂ ਕਿ ਉਹ ਪਹਿਲੇ ਬਾਉਂਡ ਵੀ ਉਹਨਾਂ ਦੇ ਕੈਂਸਲ ਕਰਾਉਣੇ ਆ। ਜਿੱਥੋਂ ਤੱਕ ਕਈ ਵਾਰ ਕੋਈ ਹੋਰ ਐਸੀ ਚੀਜ਼ ਮਿਲਦੀ ਆ ਕਿਹੜੀ ਕਿ ਐਨਡੀ ਦੀ ਜੱਦ ਦੇ ਵਿੱਚ ਨਹੀਂ ਆਉਂਦੀ, ਅ, ਸਿਰਫ ਮੁੜ ਕੇ ਕਿਹੜਾ ਕੋਈ ਡੀਸੀ ਸਾਹਿਬ ਵੱਲੋਂ ਜਾਂ ਉਤੋਂ ਰੋਕ ਲਾਈ ਜਾਂਦੀ ਆ, ਉਸ ਦੇ ਉੱਤੇ ਅਸੀਂ ਕੋਈ ਬੇਲੇਬਲ ਫੈਂਸ ਹੁੰਦਾ, ਲੇਕਿਨ ਫਿਰ ਵੀ ਅਸੀਂ ਪ੍ਰੀਵੈਂਟਿਵ ਮੇਰੀਅਰ ਦੇ ਵਿੱਚ ਤਾਂ ਉਹਨਾਂ ਦੇ ਕਾਰਵਾਈ ਕਰਨ ਤੋਂ ਬਾਅਦ ਕਰਦੇ ਹੀ ਆ। ਕਾਰਵਾਈ ਤਾਂ ਲਗਾਤਾਰ ਦੇਖੋ ਕੀਤੀ ਜਾਂਦੀ ਹੈ, ਲੇਕਿਨ ਇੱਥੇ ਸ਼ਹਿਰ ਹੋਣ ਕਰਕੇ ਮੇਨ ਸਥਾਨ ਆ, ਮੈਂ ਕਿ ਮੈਂ ਜੇ ਕਹਾਂ ਹਜ਼ਾਰਾਂ ਤਾਂ ਨਹੀਂ, ਸੈਂਕੜੇ ਦੀ ਗਿਣਤੀ ਦੇ ਵਿੱਚ ਇੱਥੇ ਲੇਬਰ, ਕੁਝ ਐਸੇ ਵਸਨੀਕ ਕਿੰਨਾ ਦਾ ਆਸ਼ਿਆਨਾ ਕੋਈ ਨਹੀਂ ਹੈਗਾ, ਇੱਥੇ ਹੁੰਦੇ ਨੇ। ਲੇਕਿਨ ਇੱਕ ਸਖਤ ਸਾਡੇ ਲਈ ਵੀ ਚੈਲੰਜ ਆ, ਲੇਕਿਨ ਇਸ ਨੂੰ ਇਸ ਨੂੰ ਕਿਹੜਾ ਹੈਗਾ ਪੀਸੀਆਰ ਦੀ ਜਾਂ ਹੋਰ ਅਸੀਂ ਪੈਟਰੋਲਿੰਗ ਦੀ ਮਦਦ ਨਾਲ ਲਗਾਤਾਰ ਕਿਹੜਾ ਹੈਗਾ ਇਸ ਨੂੰ ਕਰਦੇ ਰਹਿੰਦੇ ਆ।
ਜੀ ਬਿਲਕੁਲ, ਅ, ਤੁਸੀਂ ਇਹ ਦੇਖਿਆ ਵੀ ਐਸਐਚਓ ਸਾਹਿਬ ਨੇ ਆਪਣੇ ਨਾਲ ਜਿਹੜੀ ਗੱਲਬਾਤ ਕੀਤੀ, ਪਰ ਬੜਾ ਚਿੰਤਾ ਦਾ ਵਿਸ਼ਾ ਹੈ ਵੀ ਇੱਥੇ ਮੁੰਡੇ ਜਿਹੜੇ ਨੇ ਨਸ਼ੇ ਖਾਤਰ ਸਰੇ ਬਾਜ਼ਾਰ ਦੇ ਵਿੱਚ, ਤੁਸੀਂ ਵੇਖਿਆ ਸਰੇ ਬਾਜ਼ਾਰ ਦੇ ਵਿੱਚ ਲੋਕਾਂ ਤੋਂ ਲੁੱਟ ਖੋਹ ਕਰਦੇ ਨੇ ਔਰ ਕਿਸ ਤਰੀਕੇ ਨਾਲ ਲੋਕਾਂ ਨੇ ਫੜ ਕੇ ਫਿਰ ਉਹਨਾਂ ਨੂੰ ਕੁੱਟਿਆ, ਪੁਲਿਸ ਦੇ ਹਵਾਲੇ ਕੀਤਾ। ਜੇ ਇਹ ਹਾਲਾਤ ਬਣੇ ਰਹਿਣਗੇ ਤਾਂ ਕੀ ਹੋਏਗਾ? ਇੱਕ ਪਾਸੇ ਅਸੀਂ ਇਹ ਕਰਦੇ ਹਾਂ ਵੀ ਹਾਂਜੀ ਠੀਕ ਹੈ ਜੀ, ਸਾਡੇ ਸਰਚ ਆਪਰੇਸ਼ਨ ਚੱਲਦੇ ਨੇ, ਪਰ ਇਹ ਬਾਜ਼ਾਰ ਦੇ ਵਿੱਚ ਆਹ ਕੁਝ ਹੋ ਰਿਹਾ। ਤੁਸੀਂ ਆਪ ਦੇਖੋ ਤੇ ਕਮੈਂਟ ਕਰਕੇ ਦੱਸੋ ਵੀ ਹਾਲਾਤ ਕਿੱਦਾਂ ਦੇ ਨੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।